ਹਾਂਜੀ, ਜਦੋਂ ਸਬਜ਼ੀਆਂ ਤੇ ਦਾਲਾਂ ਖਾ ਖਾ ਕੇ ਮਨ ਅੱਕ ਜਾਵੇ, ਤਾਂ ਉਸ ਵੇਲੇ ਤੁਸੀਂ ਬਣਾ ਸਕਦੇ ਹੋ ਚਟਪਟੀ ਕੜੀ। ਅੱਜ ਅਸੀਂ ਬਣਾ ਰਹੇ ਸੀ ਹੈਲਦੀ ਕਿਚਨ ਵਿੱਚ ਚਟਪਟੀ ਕੜੀ। ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਸਭ ਤੋਂ ਪਹਿਲੇ ਕੜਾਹੀ ਰੱਖ ਦਿੱਤੀ, ਇਹਦੇ ਵਿੱਚ ਤੇਲ ਪਾ ਦਿੱਤਾ ਹੈ ਤੇ ਪਾਵਾਂਗੇ ਅਸੀਂ ਜੀਰਾ, ਜਵੈਣ, ਕੜੀ ਪੱਤਾ ਤੇ ਮੇਥਰੇ। ਠੀਕ ਹੈ ਜੀ, ਅਸੀਂ ਸਭ ਤੋਂ ਪਹਿਲੇ ਤੇਲ ਵਿੱਚ ਇਹ ਸੁੱਟਾਂਗੇ। ਕੜੀ ਪੱਤੇ ਦਾ ਕੜੀ ਦੇ ਨਾਲ ਬਹੁਤ ਹੀ ਟੇਸਟ ਔਰ ਮੇਥਰੇ ਦੇ ਨਾਲ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ। ਸਭ ਤੋਂ ਪਹਿਲੇ ਅਸੀਂ ਇਹਨੂੰ ਫਰਾਈ ਕਰਾਂਗੇ ਅੱਛੀ ਤਰ੍ਹਾਂ ਤੇਲ ਵਿੱਚ। ਤੇ ਹੁਣ ਅਸੀਂ ਪਾਵਾਂਗੇ ਲਸਣ, ਜੋ ਕਿ ਅਸੀਂ ਗ੍ਰਾਈਂਡ ਕਰ ਲਿਆ। ਲਸਣ ਦਾ ਫਲੇਵਰ ਕੜੀ ਵਿੱਚ ਬਹੁਤ ਹੀ ਵਧੀਆ ਆਉਂਦਾ ਔਰ ਭੁੱਜ ਕੇ ਆਉਂਦਾ। ਇਸ ਤਰ੍ਹਾਂ ਤੁਸੀਂ ਕੱਚਾ ਪਾਓਗੇ ਤੇ ਟੇਸਟ ਨਹੀਂ ਆਉਣਾ। ਜਦੋਂ ਤੁਸੀਂ ਇਹਨੂੰ ਤੇਲ ਵਿੱਚ ਭੁੰਨੋਗੇ ਅੱਛੀ ਤਰ੍ਹਾਂ ਤੇ ਬਹੁਤ ਹੀ ਵਧੀਆ ਟੇਸਟ ਬਣ ਜਾਏਗਾ। ਸਬਜ਼ੀਆਂ ਸਰਦੀ ਵਿੱਚ ਖਾ ਖਾ ਕੇ ਬੰਦਾ ਮਨ ਅੱਕ ਜਾਂਦਾ ਤੇ ਦਾਲਾਂ ਵੀ ਨਹੀਂ ਖਾਧੀਆਂ ਜਾਂਦੀਆਂ, ਤੇ ਉਸ ਹਾਲਾਤ ਵਿੱਚ ਤੁਸੀਂ ਇਹ ਕੜੀ ਬਣਾ ਸਕਦੇ ਹੋ, ਜੋ ਕਿ ਸਾਰੇ ਪਸੰਦ ਕਰਦੇ ਨੇ, ਵੱਡੇ ਛੋਟੇ ਸਭ, ਔਰ ਬਹੁਤ ਹੀ ਚਟਪਟੀ ਕੜੀ ਬਣਦੀ ਹੈ ਖੱਟੇ ਖੱਟੇ ਦਹੀਂ ਦੀ। ਹੁਣ ਇਸ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਲਾਲ ਹੋਣ ਤੱਕ ਇੰਤਜ਼ਾਰ ਕਰਾਂਗੇ। ਹਾਂਜੀ, ਨਾਲ ਹੀ ਅਸੀਂ ਪਾ ਦਾਂਗੇ ਹੁਣ ਹਰੀ ਮਿਰਚ। ਹਰੀ ਮਿਰਚ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਕੜੀ ਵਿੱਚ। ਤਿੱਖਾ ਤਿੱਖਾ ਤੇ ਖੱਟਾ ਖੱਟਾ ਬਹੁਤ ਹੀ ਟੇਸਟ ਹੋ ਜਾਂਦਾ ਕੜੀ ਦਾ। ਦੇਖੋ ਜੀ, ਕਿੰਨਾ ਵਧੀਆ ਤੜਕਾ ਲੱਗ ਗਿਆ ਕੜੀ ਨੂੰ। ਤੇ ਹੁਣ ਅਸੀਂ ਇੱਧਰ ਚੋਪਰ ਦੇ ਵਿੱਚ ਜਿਹੜੇ ਦਹੀਂ ਸੀ, ਅਸੀਂ ਪਾ ਦਿੱਤਾ। ਹੁਣ ਇਹਦੇ 'ਚ ਅਸੀਂ ਸਾਰੇ ਮਸਾਲੇ ਮਿਕਸ ਕਰਾਂਗੇ। ਲੋੜ ਮੁਤਾਬਿਕ ਤੁਸੀਂ ਇਹਦੇ 'ਚ ਮਸਾਲੇ ਪਾਣੇ ਨੇ। ਸਭ ਤੋਂ ਪਹਿਲੇ ਅਸੀਂ ਪਾ ਰਹੇ ਹਾਂ ਵੇਸਣ। ਤੁਸੀਂ ਆਪਣੀ ਲੋੜ ਮੁਤਾਬਕ ਪਾਣਾ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਜ਼ਿਆਦਾ ਬਣਾ ਰਹੇ ਹੋ, ਘੱਟ ਬਣਾ ਰਹੇ ਹੋ। 2 ਵੱਡੇ ਚਮਚ ਅਸੀਂ ਵੇਸਣ ਦੇ ਪਾ ਦਿੱਤੇ ਨੇ। ਹੁਣ ਅਸੀਂ ਪਾਵਾਂਗੇ ਹਲਦੀ ਪਾਊਡਰ। ਸਭ ਮਸਾਲੇ ਲੋੜ ਮੁਤਾਬਿਕ ਪਾਣੇ ਨੇ। ਨਮਕ ਜਾਏਗਾ ਹੁਣ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਚੋਪ ਕਰਾਂਗੇ, ਗ੍ਰਾਈਂਡ ਕਰਾਂਗੇ ਇਹਨੂੰ, ਤਾਂ ਕਿ ਸਾਰਾ ਚੀਜ਼ਾਂ ਮਿਕਸ ਹੋ ਜਾਣ। ਠੀਕ ਹੈ ਜੀ, ਇਹਨੂੰ ਥੋੜਾ ਮਿਕਸ ਕਰਨਾ ਤਾਂ ਕਿ ਜਿਹੜਾ ਦਹੀਂ ਵੀ ਉਹ ਵੀ ਅੱਛੀ ਤਰ੍ਹਾਂ ਮਿਕਸ ਹੋ ਜਾਏ ਤੇ ਬਹੁਤ ਹੀ ਵਧੀਆ ਕੜੀ ਬਣ ਜਾਏ, ਇਹਦੇ ਚ ਲੰਮਸ ਨਾ ਰਹੇ ਕੋਈ ਵੀ। ਇੱਧਰ ਸਾਡਾ ਜਿਹੜਾ ਮਸਾਲਾ ਉਹ ਵੀ ਲਾਲ ਹੋ ਗਿਆ, ਦੇਖੋ ਪਿਆਜ਼ ਵੀ ਲਾਲ ਹੋ ਗਏ ਨੇ, ਮਸਾਲਾ ਬਹੁਤ ਵਧੀਆ ਬਣ ਗਿਆ। ਇਹ ਦੇਖੋ ਜੀ, ਹੁਣ ਇਹਦੇ ਵਿੱਚ ਮਸਾਲੇ ਵੀ ਪੈਣਗੇ ਤੇ ਹੋਰ ਵੀ ਇਹਦਾ ਟੇਸਟ ਵੱਧ ਜਾਏਗਾ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਗ੍ਰਾਈਂਡ ਕੀਤਾ ਹੋਇਆ ਤੇ ਮਿਕਸ ਹੋ ਗਿਆ ਅੱਛੀ ਤਰ੍ਹਾਂ। ਦਹੀਂ ਜਿਹੜਾ ਸੀ ਪੂਰਾ ਲੱਸੀ ਬਣ ਗਈ ਹੈ। ਤੇ ਜਿੰਨਾ ਤੁਹਾਨੂੰ ਪਾਣੀ ਦੀ ਬਾਅਦ ਚ ਜ਼ਰੂਰਤ ਪਏਗੀ, ਉਨਾ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਦੇ ਚ ਪਾਵਾਂਗੇ ਮਸਾਲੇ ਕੜ੍ਹੀ ਦੇ ਵਿੱਚ। ਪਹਿਲੇ ਅਸੀਂ ਜਿਹੜੀ ਲੱਸੀ ਬਣਾਈ ਹੈ, ਉਹਨੂੰ ਅਸੀਂ ਮਸਾਲੇ ਵਿੱਚ ਸੁੱਟਾਂਗੇ। ਤੇ ਲੋੜ ਮੁਤਾਬਿਕ, ਬਹੁਤ ਹੀ ਗਾੜ੍ਹਾ ਘੋਲ ਹੈ, ਪਰ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਠੀਕ ਹੈ ਜੀ। ਪਹਿਲੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਚੋਪਰ ਦੇ ਵਿੱਚ ਪਾਣੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਵਾਂਗੇ, ਤਾਂ ਕਿ ਸਾਡਾ ਵੇਸਟ ਵੀ ਨਾ ਜਾਵੇ ਮਟੀਰੀਅਲ। ਔਰ ਅਸੀਂ ਕੜ੍ਹੀ ਵਿੱਚ ਤਾਂ ਸਾਨੂੰ ਪਾਣੀ ਚਾਹੀਦਾ ਹੀ ਹੈ ਜੇ। ਜਿੰਨਾ ਤੁਸੀਂ ਖੁੱਲ੍ਹਾ ਪਾਣੀ ਪਾਓਗੇ, ਉਨੀ ਵਧੀਆ ਕੜ੍ਹ ਕੜ੍ਹ ਕੇ ਬਣੇਗੀ। ਪਾਣੀ ਅਸੀਂ ਹੋਰ ਪਾ ਦਿੱਤਾ। ਇਹ ਦੇਖੋ ਜੀ, ਤੁਸੀਂ ਆਪਣੀ ਲੋੜ ਮੁਤਾਬਿਕ ਪਾਣੀ ਪਾ ਸਕਦੇ ਹੋ, ਕਿਉਂਕਿ ਇਹਨੇ ਅਜੇ ਘੰਟਾ ਡੇਢ ਕੜ੍ਹਨਾ ਤੇ ਉਹਦੇ ਵਿੱਚ ਤੁਹਾਡਾ ਪਾਣੀ ਸਾਰਾ ਸੁੱਕ ਜਾਏਗਾ, ਠੀਕ ਹੈ ਜੀ। ਇਹ ਦੇਖੋ ਜੀ, ਜਿੰਨਾ ਵੇਸਣ ਅਸੀਂ ਪਾਇਆ, ਉਹ ਸਾਰਾ ਮਿਕਸ ਹੋ ਕੇ ਇਹਨੇ ਕੜ੍ਹਦੇ ਹੀ ਰਹਿਣਾ ਔਰ ਘੰਟਾ ਡੇਢ ਘੱਟ ਤੋਂ ਘੱਟ ਲੱਗ ਜਾਣਾ ਸਾਡੀ ਕੜ੍ਹੀ ਨੂੰ। ਬਹੁਤ ਹੀ ਟੇਸਟੀ ਬਣਦੀ ਹੈ। ਇਸ ਵੇ ਨਾਲ ਤੁਸੀਂ ਇੱਕ ਵਾਰੀ ਜ਼ਰੂਰ ਬਣਾਉਣਾ। ਇਸ ਰੈਸਪੀ ਦੇ ਮੁਤਾਬਿਕ ਖੁੱਲ੍ਹਾ ਪਾਣੀ ਪਾਣਾ ਔਰ ਸਿਮ ਦੇ ਉੱਤੇ ਤੁਸੀਂ ਰੱਖ ਦੇਣਾ ਤੇ ਕੜ੍ਹੀ ਨੂੰ ਅੱਛੀ ਤਰ੍ਹਾਂ ਕੜ੍ਹਨ ਦੇਣਾ। ਪਕੌੜੇ ਅਸੀਂ ਬਾਅਦ ਚ ਐਂਡ ਤੇ ਪਾਵਾਂਗੇ ਤੇ ਪਕੌੜੇ ਕਿਸ ਤਰ੍ਹਾਂ ਨਿਕਾਲਦੇ ਹਾਂ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਠੀਕ ਹੈ ਜੀ। ਹੁਣ ਇਸ ਨੂੰ ਘੰਟਾ, ਪੌਣਾ ਘੰਟਾ, ਘੱਟ ਤੋਂ ਘੱਟ 40-45 ਮਿੰਟ ਨੂੰ ਅੱਛੀ ਤਰ੍ਹਾਂ ਇਹਨੂੰ ਕੜ੍ਹਨ ਦੇਵਾਂਗੇ। ਔਰ ਇਹ ਬਾਹਰ ਨਾ ਆਵੇ, ਇਸ ਵਾਸਤੇ ਅਜੇ ਢੱਕਣ ਨਹੀਂ ਰੱਖਣਾ ਤੁਸੀਂ। ਜਦੋਂ ਅੱਛੀ ਤਰ੍ਹਾਂ ਪੂਰੀ ਉਬਾਲੀਆਂ ਆ ਕੇ, ਕਿਉਂਕਿ ਜਦੋਂ ਉਬਾਲੀ ਆਉਂਦੀ ਹੈ, ਬਾਹਰ ਨੂੰ ਨਿਕਲਦਾ, ਪਰ ਅਸੀਂ ਇਹਨੂੰ ਬਾਹਰ ਨਹੀਂ ਨਿਕਲਣ ਦੇਣਾ। ਜਦ ਤੱਕ ਇਹ ਉਬਾਲੀਆਂ ਆ ਜਾਣਗੀਆਂ, 10-12 ਉਬਾਲੀ ਆ ਜਾਣਗੀਆਂ, ਫਿਰ ਤੁਸੀਂ ਹਲਕਾ ਜਿਹਾ ਇਹਦੇ ਉੱਤੇ ਢੱਕਣ ਦੇ ਸਕਦੇ ਹੋ ਤੇ ਅਦਰਵਾਈਜ਼ ਤੁਸੀਂ ਅਜੇ ਇਹਨੂੰ ਕਵਰ ਨਹੀਂ ਕਰਨਾ, ਠੀਕ ਹੈ ਜੀ। ਕਿਉਂਕਿ ਜਦੋਂ ਇਹਨੇ ਉਬਾਲੀਆਂ ਖਾਣੀਆਂ ਨੇ, ਬਾਹਰ ਨਿਕਲੇਗਾ। ਜਿੰਨੀ ਮਰਜ਼ੀ ਤੁਸੀਂ ਕੜਾਹੀ ਪਾ ਲਓ ਵੱਡੀ, ਪਰ ਫਿਰ ਵੀ ਇਹ ਬਾਹਰ ਜ਼ਰੂਰ ਨਿਕਲਦਾ ਮਟੀਰੀਅਲ। ਪਰ ਤੁਸੀਂ ਬੜਾ ਧਿਆਨ ਰੱਖਣਾ, ਕੜਛੀ ਤੁਸੀਂ ਮਾਰਦੇ ਰਹਿਣਾ, 2-2 ਮਿੰਟ ਬਾਅਦ ਕੜਛੀ ਵੀ ਮਾਰਦੇ ਰਹਿਣਾ। ਹੁਣ ਘੱਟ ਤੋਂ ਘੱਟ ਤੁਸੀਂ 40-45 ਮਿੰਟ ਇਹਨੂੰ ਕੜ੍ਹਨ ਦਿਓ, ਠੀਕ ਹੈ ਜੀ। ਹਾਂਜੀ, ਤਕਰੀਬਨ 35-40 ਮਿੰਟ ਹੋ ਗਏ ਨੇ। ਹੁਣ ਅਸੀਂ ਚੈੱਕ ਕਰਾਂਗੇ ਕਿ ਸਾਡੀ ਕੜ੍ਹੀ ਤਿਆਰ ਹੋ ਗਈ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਪਾਣੀ ਵਿੱਚ ਜ਼ਿਆਦਾ ਸੁੱਕ ਗਿਆ ਹੈ ਤੇ ਤੁਸੀਂ ਗਰਮ ਪਾਣੀ ਹੋਰ ਵੀ ਪਾ ਸਕਦੇ ਹੋ, ਕਿਉਂਕਿ ਇਹ ਜਿਹੜਾ ਵੇਸਣ ਹੁੰਦਾ ਉਹ ਪਾਣੀ ਬਹੁਤ ਜ਼ਿਆਦਾ ਚੂਸ ਲੈਂਦਾ ਹੈ। ਅਜੇ ਸਾਡੀ ਕੜ੍ਹੀ ਬਣ ਰਹੀ ਹੈ, ਤਦ ਤੱਕ ਅਸੀਂ ਪਕੌੜਿਆਂ ਦੀ ਤਿਆਰੀ ਕਰਦੇ ਹਾਂ। ਅਸੀਂ ਪਾਣੀ ਥੋੜ੍ਹਾ ਜਿਹਾ ਹੋਰ ਪਾਇਆ ਸੀ, 2-2 ਮਿੰਟ ਬਾਅਦ ਚੈੱਕ ਕਰਦੇ ਰਹਿਣਾ। ਅਗਰ ਤੁਹਾਨੂੰ ਪਾਣੀ ਘੱਟ ਲੱਗਦਾ ਹੈ ਤੇ ਤੁਸੀਂ ਹੋਰ ਪਾਣੀ ਗਰਮ ਕਰਕੇ ਪਾ ਸਕਦੇ ਹੋ, ਠੰਡਾ ਪਾਣੀ ਇਹਦੇ 'ਚ ਬਿਲਕੁਲ ਨਹੀਂ ਪਾਉਣਾ, ਕੜ੍ਹੀ ਦਾ ਫਿਰ ਟੇਸਟ ਖਰਾਬ ਹੋ ਜਾਏਗਾ, ਠੀਕ ਹੈ ਜੀ। ਅਜੇ ਤੁਸੀਂ ਦੇਖੋ ਕਿ ਘੱਟ ਤੋਂ ਘੱਟ 35-40 ਮਿੰਟ ਹੋ ਗਏ ਨੇ, ਪਰ ਅਜੇ ਕੜ੍ਹੀ 'ਚ ਥੋੜ੍ਹੀ ਕਸਰ ਹੈਗੀ ਹੈ, ਸਾਫ਼ ਹੀ ਪਤਾ ਚੱਲਦਾ ਪਿਆ। ਤੇ ਹੁਣ ਅਸੀਂ ਇੱਧਰ ਪਕੌੜਿਆਂ ਦੀ ਤਿਆਰੀ ਕਰਨ ਲੱਗੇ ਹਾਂ। ਮੈਂ ਕੜਾਹੀ ਉੱਪਰ ਰੱਖ ਦਿੱਤੀ ਹੈ, ਦੇਖੋ ਜੀ।
ਕੜਾਹੀ ਰੱਖ ਦਿੱਤੀ ਹੈ। ਛੋਟੀ ਕੜਾਹੀ ਲਿਆ ਕਰੋ। ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਿੰਨਾ ਕੁ ਸਾਨੂੰ ਤੇਲ ਦੀ ਜ਼ਰੂਰਤ ਹੈ, ਅਸੀਂ ਉਨਾ ਹੀ ਯੂਜ਼ ਕਰੀਏ, ਸਾਨੂੰ ਦੁਬਾਰਾ ਰਿਪੀਟ ਨਾ ਕਰਨਾ ਪਵੇ, ਕਿਉਂਕਿ ਜਿਹੜਾ ਅਸੀਂ ਵਰਤਿਆ ਹੋਇਆ ਤੇਲ ਵਰਤਦੇ ਆ ਨਾ, ਤੇ ਸਾਡੇ ਵਾਸਤੇ ਨੁਕਸਾਨ ਹੁੰਦਾ ਹੈ। ਇੱਕ ਦੋ ਦਿਨਾਂ 'ਚ ਇਹਨੂੰ ਖਤਮ ਕਰ ਲਿਆ ਕਰੋ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਤੇਲ ਉਨਾ ਕੁ ਹੀ ਲਵਾਂ ਜਿੰਨਾ ਯੂਜ਼ ਹੋ ਜਾਵੇ, ਠੀਕ ਹੈ ਜੀ। ਤੁਸੀਂ ਵੀ ਇਹੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਅਨਹੈਲਦੀ ਹੋ ਜਾਂਦਾ ਹੈ ਤੇ ਸਾਡੀ ਸਿਹਤ ਵਾਸਤੇ ਠੀਕ ਨਹੀਂ ਹੁੰਦਾ। ਅਸੀਂ ਵਰਤ ਤਾਂ ਲੈਂਦੇ ਹਾਂ, ਇੱਕ ਦੋ ਦਿਨਾਂ 'ਚ ਖਤਮ ਕਰ ਲੈਂਦੇ ਹਾਂ, ਬਟ ਜਦੋਂ ਜ਼ਿਆਦਾ ਦਿਨ ਅਸੀਂ ਵਰਤਦੇ ਹਾਂ ਨਾ, ਤੇ ਕਹਿੰਦੇ ਨੇ ਇਹ ਜ਼ਹਿਰੀਲਾ ਹੋ ਜਾਂਦਾ ਤੇਲ। ਤੇ ਤੁਸੀਂ ਇੱਕ ਦੋ ਦਿਨਾਂ 'ਚ ਹੀ, 3 ਦਿਨਾਂ 'ਚ ਇਹਨੂੰ ਖਤਮ ਕਰ ਦੇਣਾ, ਜ਼ਿਆਦਾ ਦਿਨ ਨਹੀਂ ਰੱਖਣਾ। ਅਗਰ ਤੁਹਾਡਾ ਬਚਦਾ, ਕੋਸ਼ਿਸ਼ ਕਰਿਆ ਕਰੋ ਕਿ ਤੇਲ ਤੁਸੀਂ ਲਿਮਟ ਵਿੱਚ ਹੀ ਲਓ, ਨਾਰਮਲ ਲਓ, ਜਿੰਨੇ ਕੁ ਤੁਹਾਡੇ ਪਕੌੜੇ ਨਿਕਲ ਜਾਣ, ਠੀਕ ਹੈ ਜੀ। ਹੁਣ ਮੈਂ ਇਹ ਦੇਖੋ ਜੀ, ਥੋੜ੍ਹਾ ਜਿਹਾ ਪਾਣੀ ਲੈ ਲਿਆ ਮੈਂ, ਤੇ ਹੁਣ ਮੈਂ ਇਹਦੇ ਵਿੱਚ 4-5 ਚਮਚ ਵੇਸਣ ਦੇ ਪਾਵਾਂਗੀ। ਹੁਣ ਅਸੀਂ ਪਕੌੜੇ ਜਿਹੜੇ ਨੇ ਦੋ ਤਰ੍ਹਾਂ ਦੇ ਬਣਾ ਸਕਦੇ ਹਾਂ। ਕਈ ਤੇ ਦੇਖੋ ਪਿਆਜ਼ਾਂ ਵਾਲੇ ਪਕੌੜੇ ਪਸੰਦ ਕਰਦੇ ਨੇ, ਪਰ ਕਈ ਜਿਹੜੇ ਹੁੰਦੇ ਨੇ ਲੋਕ, ਉਹ ਪਿਆਜ਼ਾਂ ਵਾਲੇ ਨਹੀਂ ਖਾਂਦੇ, ਪਰ ਨਾਰਮਲ ਜਿਹੜੇ ਪਕੌੜੇ ਤੁਸੀਂ ਜਿਵੇਂ ਸਮਝੋ ਕਿ ਭੱਲੇ ਬਣਾਉਂਦੇ ਹੋ, ਭੱਲਿਆਂ ਵਾਂਗੂ ਬਣਾਉਣੇ ਨੇ, ਠੀਕ ਹੈ। ਪਰ ਕਈ ਲੋਕ ਪਸੰਦ ਕਰਦੇ ਨੇ ਕਿ ਵਿੱਚ ਪਿਆਜ਼ ਹੋਣ, ਹਰੀ ਮਿਰਚ ਹੋਵੇ, ਧਨੀਆ ਹੋਵੇ, ਸਾਰੀਆਂ ਚੀਜ਼ਾਂ ਪਈਆਂ ਹੋਣ। ਬਟ ਅੱਜ ਅਸੀਂ ਉਸ ਤਰ੍ਹਾਂ ਹੀ ਬਣਾਵਾਂਗੇ ਪਿਆਜ਼ਾਂ ਵਾਲੇ, ਪਰ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜਿਹੜੇ ਪਿਆਜ਼ਾਂ ਤੋਂ ਬਿਨਾਂ ਖਾਂਦੇ ਨੇ ਉਹਨਾਂ ਨੂੰ ਘੋਲ ਕਿਵੇਂ ਬਣਾਉਣਾ, ਠੀਕ ਹੈ ਜੀ। ਵੇਸਣ ਦਾ ਘੋਲ ਉਹਨਾਂ ਨੂੰ ਕਿਵੇਂ ਬਣਾਉਣਾ ਪਏਗਾ ਔਰ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਮੈਸ਼ ਕਰਨਾ, ਅੱਛੀ ਤਰ੍ਹਾਂ ਗ੍ਰਾਈਂਡ ਕਰਨਾ, ਤਾਂ ਹੀ ਤੁਹਾਡੇ ਫੁੱਲੇ ਫੁੱਲੇ ਪਕੌੜੇ ਆਉਣਗੇ ਜਿਹੜੇ ਪਿਆਜ਼ਾਂ ਤੋਂ ਬਿਨਾਂ ਖਾਂਦੇ ਨੇ, ਠੀਕ। ਤੇ ਜਿਹੜੇ ਅੱਛੇ ਚਟਪਟੇ ਖਾਂਦੇ ਨੇ, ਉਹ ਪਿਆਜ਼ਾਂ ਵਾਲੇ ਹਰੀ ਮਿਰਚ ਪਾ ਕੇ, ਧਨੀਆ ਪਾ ਕੇ, ਸਾਰੇ ਮਸਾਲੇ ਪਾ ਕੇ ਬਣਾ ਸਕਦੇ ਹੋ, ਠੀਕ ਹੈ ਜੀ। ਅੱਜ ਮੈਂ ਹੁਣ ਤੁਹਾਨੂੰ ਦੋਨੋਂ ਤਰ੍ਹਾਂ ਦੱਸਾਂਗੀ ਪਕੌੜਿਆਂ ਦਾ ਕਿਸ ਤਰ੍ਹਾਂ ਦਾ ਬਣਾਉਣਾ ਚਾਹੀਦੇ ਨੇ, ਠੀਕ ਹੈ ਜੀ। ਹਾਂਜੀ, ਤੁਸੀਂ ਲੋੜ ਮੁਤਾਬਿਕ ਵੇਸਣ ਲੈ ਸਕਦੇ ਹੋ, ਜਿੰਨਾ ਤੁਸੀਂ ਪਕੌੜੇ ਬਣਾਉਣੇ ਨੇ। ਤੁਹਾਨੂੰ ਸਭ ਪਤਾ ਹੀ ਹੈ ਵੀ ਕਿੰਨਾ ਕੁ ਤੁਸੀਂ ਪਕੌੜੇ ਬਣਾਉਣੇ ਨੇ ਆਪਣੀ ਫੈਮਿਲੀ ਦੇ ਹਿਸਾਬ ਨਾਲ ਤੇ ਕੜ੍ਹੀ ਦੇ ਹਿਸਾਬ ਨਾਲ। ਮੈਂ 4 ਚਮਚ ਵੇਸਣ ਲੈ ਲਿਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਹਿਲੇ ਇਹਦੇ ਲੰਮਸ ਨਿਕਾਲਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਮੈਂ ਪਾਣੀ ਪਹਿਲੇ ਪਾ ਦਿੱਤਾ ਸੀ। ਜਦੋਂ ਗਿੱਲਾ ਭਾਂਡਾ ਹੋਵੇ ਤਾਂ ਪਹਿਲੇ ਪਾਣੀ ਪਾ ਦਿਓ ਤੇ ਉਹ ਵਧੀਆ ਰਹਿੰਦਾ, ਨਹੀਂ ਤੇ ਚਿਪਕ ਜਾਂਦਾ ਤੁਹਾਡਾ ਵੇਸਣ ਨਾਲ ਹੀ। ਹੁਣ ਅਸੀਂ ਹੌਲੀ ਹੌਲੀ ਕਰਕੇ ਇਹਦੇ 'ਚ ਪਾਣੀ ਪਾਵਾਂਗੇ ਤੇ ਇਹਦੇ ਲੰਮਸ ਨਿਕਾਲਾਂਗੇ ਔਰ ਇਹਨੂੰ ਬਿਲਕੁਲ ਸੌਫਟ ਘੋਲ ਬਣਾਵਾਂਗੇ, ਠੀਕ ਹੈ ਜੀ। ਹਾਂਜੀ, ਇਹਨੂੰ ਜ਼ਿਆਦਾ ਸੌਫਟ ਕਰਨ ਵਾਸਤੇ ਜਿਹੜਾ ਅਸੀਂ ਗਰਮ ਤੇਲ ਰੱਖਿਆ, ਉਹਦੇ ਵਿੱਚੋਂ 1 ਚਮਚ ਅਸੀਂ ਤੇਲ ਵੀ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਇਹ ਬਹੁਤ ਵਧੀਆ ਸੌਫਟ ਬਣ ਸਕੇ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਪਰ ਲੋੜ ਦੇ ਮੁਤਾਬਿਕ ਪਾਣਾ। ਹੁਣ ਸਭ ਤੋਂ ਪਹਿਲੇ ਅਸੀਂ ਇਹਨੂੰ ਪਤਲਾ ਕਰਾਂਗੇ, ਬਹੁਤ ਜ਼ਿਆਦਾ ਗਾੜ੍ਹਾ ਹੈ, ਕਿਉਂਕਿ ਪਕੌੜਿਆਂ ਵਾਲਾ ਨਹੀਂ ਅਜੇ ਹੋਇਆ, ਵਿੱਚ ਸਮਾਨ ਵੀ ਪੈਣਾ। ਇਹ ਦੇਖੋ ਜੀ, ਤੁਸੀਂ ਘੱਟ ਤੋਂ ਘੱਟ ਇਹਨੂੰ 5-7 ਮਿੰਟ ਇਸ ਤਰ੍ਹਾਂ ਕਰਨਾ, ਤਾਂ ਤੁਹਾਡੇ ਬਿਨਾਂ ਪਿਆਜ਼ਾਂ ਵਾਲੇ ਜਿਹੜੇ ਪਕੌੜੇ ਨੇ ਬਹੁਤ ਹੀ ਵਧੀਆ ਬਣਨਗੇ, ਠੀਕ ਹੈ ਜੀ। ਇਹਦੇ ਵਿੱਚ ਕੋਈ ਲੰਮਸ ਨਹੀਂ ਰਹਿਣਾ ਚਾਹੀਦਾ। ਜਿਵੇਂ ਤੁਸੀਂ ਭੱਲੇ ਬਣਾਉਂਦੇ ਹੋ, ਸੇਮ ਉਸ ਤਰ੍ਹਾਂ ਹੀ ਤੁਸੀਂ ਬਣਾਉਣੇ ਨੇ।
ਇਸ ਤਰ੍ਹਾਂ ਕਰਕੇ ਉਹ ਅੱਛੀ ਤਰ੍ਹਾਂ ਇਹਦੇ ਲੰਮਸ ਨਿਕਾਲਣੇ ਨੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਹੁਣ ਨਮਕ, ਮਿਰਚ, ਮਸਾਲੇ ਜੋ ਵੀ ਪਾਣੇ, ਹਲਕੇ ਹਲਕੇ ਪਾਣੇ ਨੇ, ਕਿਉਂਕਿ ਅਸੀਂ ਆਲਰੇਡੀ ਕੜੀ ਵਿੱਚ ਪਾ ਚੁੱਕੇ ਹਾਂ ਤੇ ਉਹਦੇ ਮੁਤਾਬਿਕ ਤੁਸੀਂ ਵੇਸਣ ਦੇ ਮੁਤਾਬਿਕ ਹੀ ਸਾਰਾ ਮਟੀਰੀਅਲ ਪਾਣਾ, ਜ਼ਿਆਦਾ ਨਾ ਹੋਵੇ, ਠੀਕ ਹੈ ਜੀ। ਗਰਮ ਮਸਾਲਾ ਆ ਜਾਏਗਾ, ਸੁੱਕਾ ਧਨੀਆ ਆ ਜਾਏਗਾ, ਥੋੜ੍ਹਾ ਜਿਹਾ ਹਲਕਾ ਜਿਹਾ ਜੀਰਾ ਔਰ ਨਾਲ ਹੀ ਸਾਥ ਵਿੱਚ ਜਵੈਨ, ਕਿਉਂਕਿ ਜਵੈਨ ਦਾ ਵੇਸਣ ਦੇ ਨਾਲ ਬਹੁਤ ਹੀ ਵਧੀਆ ਮੇਲ ਹੈ, ਇੰਨਾ ਟੇਸਟ ਆਉਂਦਾ ਨਾ ਇਹਦਾ, ਬਹੁਤ ਅੱਛਾ ਟੇਸਟ ਬਣ ਜਾਂਦਾ ਜਦੋਂ ਅਸੀਂ ਵੇਸਣ ਦੇ ਵਿੱਚ ਜਵੈਨ ਪਾਉਂਦੇ ਹਾਂ, ਠੀਕ ਹੈ ਜੀ। ਜਵੈਨ ਜ਼ਰੂਰ ਪਾਣੀ ਹੈ ਪਕੌੜਿਆਂ ਦੇ ਵਿੱਚ, ਭਾਵੇਂ ਥੋੜ੍ਹੀ ਪਾ ਲਓ, ਪਰ ਪਾਣੀ ਜ਼ਰੂਰ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰਾਂਗੇ। ਨਮਕ ਮਿਰਚ ਤੁਸੀਂ ਆਪਣੀ ਲੋੜ ਮੁਤਾਬਿਕ ਪਾਣਾ, ਜਿੰਨਾ ਕੁ ਤੁਹਾਡਾ ਮਟੀਰੀਅਲ ਹੈ। ਹੁਣ ਇਹਨੂੰ ਘੱਟ ਤੋਂ ਘੱਟ ਇੱਕੋ ਡਾਇਰੈਕਸ਼ਨ ਦੇ ਵਿੱਚ ਤੁਸੀਂ 5-7 ਮਿੰਟ ਵਾਸਤੇ ਮਿਕਸ ਕਰਦੇ ਜਾਣਾ, ਜਿਹੜੇ ਅਸੀਂ ਸਿੰਪਲ ਬਣਾਉਣੇ ਨੇ, ਬਿਲਕੁਲ ਪਕੌੜੇ ਸਿੰਪਲ ਬਣਾਉਣੇ ਨੇ। ਅਗਰ ਤੁਸੀਂ ਨਹੀਂ ਪਿਆਜ਼ਾਂ ਵਾਲੇ ਖਾਂਦੇ ਜਾਂ ਤੁਹਾਡੀ ਫੈਮਿਲੀ ਵਿੱਚ ਨਹੀਂ ਖਾਂਦੇ, ਤੇ ਤੁਸੀਂ ਇਸ ਤਰ੍ਹਾਂ ਸਿੰਪਲ ਵੀ ਬਣਾ ਸਕਦੇ ਹੋ। ਮੈਂ ਤੁਹਾਨੂੰ ਇੱਕ ਪਕੌੜਾ ਕੱਢ ਕੇ ਦਿਖਾਨੀ ਹਾਂ, ਕਿਉਂਕਿ ਮੈਂ ਪਿਆਜ਼ਾਂ ਵਾਲੇ ਬਣਾਉਣੇ ਨੇ। ਹੁਣ ਅਸੀਂ ਪਾ ਦਾਂਗੇ ਹਰੀ ਮਿਰਚ। ਹਰੀ ਮਿਰਚ ਤੇ ਤੁਸੀਂ ਸਾਰੇ ਪਸੰਦ ਕਰਦੇ ਹੀ ਹੋ। ਅਗਰ ਫਿਰ ਵੀ ਤੁਹਾਨੂੰ ਜ਼ਿਆਦਾ ਕਰਾਰੇ ਨਹੀਂ ਚਾਹੀਦੇ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ ਹਰੀ ਮਿਰਚ ਨੂੰ ਵੀ, ਠੀਕ ਹੈ ਜੀ। ਹੁਣ ਸਾਡਾ ਤੇਲ ਦੇਖੋ ਗਰਮ ਹੋਇਆ ਪਿਆ, ਥੋੜ੍ਹਾ ਅਸੀਂ ਸੇਕ ਤੇਜ਼ ਕਰ ਦਿੱਤਾ। ਦੇਖੋ ਜੀ, ਇੰਨਾ ਕੁ ਤੁਹਾਡਾ ਹੋਣਾ ਚਾਹੀਦਾ ਘੋਲ, ਇੰਨਾ ਕੁ ਗਾੜ੍ਹਾ ਹੋਣਾ ਚਾਹੀਦਾ, ਠੀਕ ਹੈ ਜੀ। ਜ਼ਿਆਦਾ ਗਾੜ੍ਹਾ ਵੀ ਨਹੀਂ ਕਰਨਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ, ਔਰ ਬਹੁਤ ਹੀ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਧਨੀਆ ਅਗਰ ਖਾਣਾ ਤੇ ਪਾ ਦਿਓ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਹੁਣ ਮੈਂ ਥੋੜ੍ਹਾ ਜਿਹਾ ਵਿੱਚ ਧਨੀਆ ਵੀ ਪਾ ਰਹੀ ਹਾਂ, ਕਿਉਂਕਿ ਮੈਂ ਪਿਆਜ਼ਾਂ ਵਾਲੇ ਬਣਾ ਰਹੀ ਹਾਂ, ਹਰੀ ਮਿਰਚ ਪਿਆਜ਼ ਪਾ ਕੇ। ਤੇ ਤੁਸੀਂ ਅਗਰ ਨਹੀਂ ਪਾਣਾ ਚਾਹੁੰਦੇ ਤੇ ਕੋਈ ਜ਼ਰੂਰੀ ਨਹੀਂ ਹੈ, ਵੈਸੇ ਕੰਪਲਸਰੀ ਨਹੀਂ ਹੈ, ਉਹ ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ। ਤੁਸੀਂ ਸਿੰਪਲ ਪਕੌੜੇ ਬਣਾਉਣੇ ਨੇ, ਸਿੰਪਲ ਵੀ ਬਣਾ ਸਕਦੇ ਹੋ। ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਇੱਕ ਚਮਚ ਦੇ ਵਿੱਚ ਲੈ ਕੇ, ਠੀਕ ਹੈ ਜੀ, ਤੇ ਤੁਸੀਂ ਇਸ ਤਰ੍ਹਾਂ ਪਕੌੜਾ ਬਣਾ ਲੈਣਾ। ਬਹੁਤ ਹੀ ਵਧੀਆ ਪਕੌੜੇ ਇਸ ਤਰ੍ਹਾਂ ਬਣਦੇ ਨੇ। ਛੋਟੇ ਬਣਾਉਣੇ, ਵੱਡੇ ਬਣਾਉਣੇ। ਅਗਰ ਤੁਸੀਂ ਵੱਡਾ ਬਣਾਉਣਾ ਤੇ ਇਹਦੇ ਤੋਂ ਸਪੂਨ ਵੱਡਾ ਲੈ ਲਓ, ਅਗਰ ਛੋਟਾ ਬਣਾਉਣਾ ਤੇ ਇੰਨਾ ਹੀ ਠੀਕ ਹੈ। ਇੱਕ ਮੈਂ ਤੁਹਾਨੂੰ ਬਣਾ ਕੇ ਦਿਖਾਨੀ ਹਾਂ, ਫਿਰ ਉਸ ਤੋਂ ਬਾਅਦ ਮੈਂ ਮਟੀਰੀਅਲ ਸਾਰਾ ਪਾ ਦਾਂਗੀ ਵਿੱਚ। ਮੇਰੇ ਪਿਆਜ਼ ਦੇਖੋ ਕੱਟੇ ਹੋਏ ਨੇ, ਮੈਂ ਸਾਰੇ ਪਿਆਜ਼ ਵਿੱਚ ਪਾ ਦੇਣੇ ਨੇ। ਬਾਕੀ ਮੈਂ ਮਟੀਰੀਅਲ ਪਾ ਦਿੱਤਾ, ਪਿਆਜ਼ ਰਹਿ ਗਏ ਸੀ, ਪਿਆਜ਼ ਵੀ ਪਾ ਦੇਣੇ ਨੇ। ਸਿਮ ਤੇ ਬਣਾਉਣਾ, ਜ਼ਿਆਦਾ ਸੇਕ ਨਹੀਂ ਤੇਜ਼ ਕਰਨਾ। ਇਹਦੇ 'ਚ ਵੀ ਪਕੌੜੇ ਬਹੁਤ ਵਧੀਆ ਸੌਫਟ ਹੀ ਬਣਦੇ ਨੇ ਇਸ ਤਰ੍ਹਾਂ ਵੀ।
ਕਿਉਂਕਿ ਅਸੀਂ ਕੜੀ ਵਿੱਚ ਪਾਣੇ ਨੇ, ਜ਼ਿਆਦਾ ਅਸੀਂ ਕਾਲੇ ਜਾਂ ਲਾਲ ਨਹੀਂ ਕਰਨੇ, ਨਾ ਹੀ ਇਸ 'ਚ ਜ਼ਿਆਦਾ ਰਾੜਨੇ। ਕੜੀ ਵਾਸਤੇ ਪਕੌੜੇ। ਇਹ ਦੇਖੋ ਜੀ, ਕਿੰਨਾ ਵਧੀਆ ਪਕੌੜਾ ਬਣ ਗਿਆ ਔਰ ਕਿੰਨਾ ਸੌਫਟ ਹੈ, ਸਪੰਚੀ ਸਪੰਚੀ ਹੈ। ਦੇਖੋ ਜੀ, ਬਿਲਕੁਲ ਸਪੰਚੀ ਹੈ, ਦੇਖੋ, ਬਿਲਕੁਲ ਸੌਫਟ ਹੈ। ਬਹੁਤ ਹੀ ਵਧੀਆ ਪਕੌੜੇ ਇਸ ਤਰ੍ਹਾਂ ਵੀ ਬਣਦੇ ਨੇ, ਅਗਰ ਤੁਸੀਂ ਇਸ ਤਰ੍ਹਾਂ ਬਣਾਉਣਾ ਚਾਹੋ ਤਾਂ। ਠੀਕ ਹੈ ਜੀ, ਹੁਣ ਅਸੀਂ ਬਣਾਵਾਂਗੇ ਮਿਕਸ ਕਰਕੇ ਪਿਆਜ਼ਾਂ ਵਾਲੇ। ਜੀ, ਸਾਡਾ ਤੇਲ ਦੇਖੋ ਗਰਮ ਹੋਇਆ ਪਿਆ। ਹੁਣ ਇਸ ਤਰ੍ਹਾਂ ਹੀ ਅਸੀਂ ਸਪੂਨ ਦੀ ਸਹਾਇਤਾ ਦੇ ਨਾਲ ਜਾਂ ਹੱਥ ਦੀ ਸਹਾਇਤਾ ਨਾਲ ਛੋਟੇ ਛੋਟੇ ਪਕੌੜੇ ਬਣਾਉਣੇ ਸ਼ੁਰੂ ਕਰ ਦੇਵਾਂਗੇ। ਜਿੰਨਾ ਤੁਸੀਂ ਸਾਈਜ਼ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਕਿਉਂਕਿ ਪਕੌੜੇ ਜਿਹੜੇ ਕੜੀ ਵਿੱਚ ਪੈਂਦੇ ਨੇ, ਜ਼ਿਆਦਾ ਵੱਡੇ ਵੱਡੇ ਨਹੀਂ ਪਾਣੇ ਚਾਹੀਦੇ, ਫਿਰ ਤੋੜਨੇ ਪੈਂਦੇ ਨੇ। ਇਸ ਵਾਸਤੇ ਤੁਸੀਂ ਓਨਾ ਕੁ ਸਾਈਜ਼ ਰੱਖੋ ਜਿੰਨਾ ਵਧੀਆ ਲੱਗੇ। ਠੀਕ ਹੈ ਜੀ, ਬਿਲਕੁਲ ਸਿਮ ਤੇ ਪਕੌੜੇ ਬਣਾਉਣੇ ਨੇ, ਤਾਂ ਹੀ ਇਹਦੇ 'ਚ ਕੱਚਾਪਨ ਖਤਮ ਹੋਏਗਾ ਅੰਦਰ ਤੱਕ। ਜੇ ਤੁਸੀਂ ਸੇਕ ਜ਼ਿਆਦਾ ਰੱਖੋਗੇ ਤੇ ਪਕੌੜੇ ਉੱਪਰੋਂ ਤੇ ਪੱਕ ਜਾਣਗੇ, ਪਰ ਵਿੱਚੋਂ ਨਹੀਂ ਗਲਣੇ, ਵਿੱਚੋਂ ਅੱਛੇ ਨਹੀਂ ਬਣਨੇ। ਇਹਨੂੰ ਸਿਮ ਤੇ ਬਣਾਓ। ਦੇਖੋ, ਆਰਾਮ ਨਾਲ ਬਣਦੇ ਪਏ ਨੇ ਹਲਕੇ ਹਲਕੇ ਸੇਕ ਤੇ। ਇੱਕਦਮ ਨਹੀਂ ਤੁਸੀਂ ਇਹਨੂੰ ਛੇੜਨਾ, ਥੋੜ੍ਹਾ ਜਿਹਾ 2 ਕੁ ਮਿੰਟ ਇਹਨੂੰ ਭੁੱਜਣ ਦੇਣਾ, ਨਹੀਂ ਤਾਂ ਕੱਚੇ ਨੂੰ ਕਰੋਗੇ ਤੇ ਫਿਰ ਕੱਚਾ ਇਸ ਤਰ੍ਹਾਂ ਮਿਕਸ ਹੋ ਜਾਏਗਾ ਤੇ ਖਿੱਲਰ ਜਾਏਗਾ। ਠੀਕ ਹੈ ਜੀ, 2 ਕੁ ਮਿੰਟ ਇਹਨੂੰ ਭੁੱਜਣ ਦਿਓ। ਜਦੋਂ ਤੁਹਾਨੂੰ ਲੱਗੇ ਕਿ ਲਾਲ ਹੋ ਰਹੇ ਨੇ ਤੇ ਫਿਰ ਉਹਨੂੰ ਪਲਟ ਦਿਓ। ਇਹ ਦੇਖੋ ਜੀ, ਜਿਹੜਾ ਅਸੀਂ ਸਭ ਤੋਂ ਪਹਿਲੇ ਪਾਇਆ ਸੀਗਾ ਪਕੌੜਾ, ਇਹ ਦੇਖੋ, ਥੋੜ੍ਹਾ ਸੈਂਟਰ ਵਾਲਾ ਠੀਕ ਹੋ ਗਿਆ। ਇਸ ਤਰ੍ਹਾਂ ਤੁਸੀਂ ਪਲਟ ਸਕਦੇ ਹੋ, ਇੱਕਦਮ ਨਹੀਂ ਤੁਸੀਂ ਪਲਟਣਾ, ਕੱਚੇ ਪਕੌੜੇ ਨੂੰ ਨਹੀਂ ਪਲਟਣਾ। ਸਿਮ ਤੇ ਬਣਦੇ ਪਏ ਨੇ, ਆਰਾਮ ਨਾਲ ਬਣਾਓ ਤੁਸੀਂ, ਕੋਈ ਕਾਹਲੀ ਨਹੀਂ ਕਰਨੀ। ਬਹੁਤ ਹੀ ਵਧੀਆ ਕੜੀ ਪਕੌੜੇ ਬਣਦੇ ਨੇ। ਕਈ ਪਕੌੜੇ ਬਿਲਕੁਲ ਪਸੰਦ ਨਹੀਂ ਕਰਦੇ, ਪਰ ਤੁਸੀਂ ਇਕੱਲੇ ਵੇਸਣ ਵਾਲੇ ਬਣਾ ਸਕਦੇ ਹੋ। ਵੇਸਣ ਵਾਲੇ ਬਹੁਤ ਹੀ ਅੱਛੇ ਬਣਦੇ ਨੇ। ਨਾ ਮਟੀਰੀਅਲ ਪਾਓ, ਇਕੱਲੇ ਵੇਸਣ ਵਾਲੇ ਬਣਾ ਦਿਓ। ਕੜੀ ਵੀ ਤਾਂ ਵੇਸਣ ਦੀ ਬਣਦੀ ਹੈ ਤੇ ਤੁਸੀਂ ਇਹ ਵੀ ਪਾ ਸਕਦੇ ਹੋ ਵਿੱਚ। ਠੀਕ ਹੈ ਜੀ। ਉਧਰੋਂ ਦੇਖੋ, ਸਾਡੀ ਕੜੀ ਵੀ ਤਿਆਰ ਹੋ ਰਹੀ ਹੈ ਤੇ ਨਾਲ ਹੀ ਸਭ ਸਾਡੇ ਪਕੌੜੇ ਤਿਆਰ ਹੋ ਰਹੇ ਨੇ। ਜਦੋਂ ਤੁਹਾਡੀ ਕੜੀ ਨੂੰ ਦੇਖੋ 10-15 ਮਿੰਟ ਰਹਿ ਗਏ ਨੇ ਤੇ ਫਿਰ ਤੁਸੀਂ ਨਾਲ ਹੀ ਪਕੌੜੇ ਕੱਢੋ ਤੇ ਗਰਮ ਗਰਮ ਵਿੱਚ ਪਾ ਦਿਓ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਕੌੜੇ ਬਹੁਤ ਹੀ ਵਧੀਆ ਦੇਖੋ ਲਾਲ ਹੋ ਗਏ ਨੇ। ਅਸੀਂ ਜ਼ਿਆਦਾ ਵੀ ਰਾੜਨੇ ਨਹੀਂ, ਕਿਉਂਕਿ ਅਸੀਂ ਇਸ ਤਰ੍ਹਾਂ ਨਹੀਂ ਖਾਣੇ, ਅਸੀਂ ਕੜੀ 'ਚ ਪਾਣੇ ਨੇ। ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਤੇ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਪੌਣੀ ਦੀ ਸਹਾਇਤਾ ਦੇ ਨਾਲ। ਦੇਖ ਲਓ, ਇੱਕ ਟਾਈਮ ਤੇ 8-9 ਪਕੌੜੇ ਬਣ ਗਏ ਨੇ। ਜ਼ਿਆਦਾ ਤੇਲ ਵੇਸਟ ਨਹੀਂ ਕਰਨਾ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਤੁਸੀਂ ਓਨਾ ਹੀ ਤੇਲ ਯੂਜ਼ ਕਰੋ, ਠੀਕ ਹੈ ਜੀ। ਤੇ ਆਪਣੀ ਹੈਲਥ ਦਾ ਧਿਆਨ ਰੱਖੋ। ਇਹ ਦੇਖੋ ਜੀ, ਤੁਸੀਂ ਪਕੌੜੇ ਦੇਖ ਸਕਦੇ ਹੋ, ਇੱਕੋ ਟਾਈਮ 'ਚ ਥੋੜ੍ਹੇ ਜਿਹੇ ਤੇਲ ਵਿੱਚ ਹੀ 7-8 ਪਕੌੜੇ ਨਿਕਲ ਗਏ ਨੇ। ਤੇ ਇਸ ਤਰ੍ਹਾਂ ਹੀ ਅਸੀਂ ਹੁਣ ਦੁਬਾਰਾ ਫਿਰ ਪਾ ਦੇਵਾਂਗੇ। ਅਗਰ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਗੋਲ ਆਣੇ ਚਾਹੀਦੇ ਨੇ ਪਕੌੜੇ, ਤਾਂ ਟੇਢੇ ਮੇਢੇ ਜਿਵੇਂ ਮਰਜ਼ੀ ਬਣਾ ਲਓ। ਪਕੌੜੇ ਤੁਸੀਂ ਘਰ 'ਚ ਵੈਸੇ ਵੀ ਖਾਣ ਵਾਸਤੇ ਬਣਾਉਂਦੇ ਹੋ ਤੇ ਗੋਲਾਈ ਵਿੱਚ ਨਹੀਂ ਹੁੰਦੇ, ਕੋਈ ਜ਼ਰੂਰੀ ਨਹੀਂ ਹੈਗਾ, ਨਾ ਹੀ ਤੁਸੀਂ ਆਪਣਾ ਹੱਥ ਸਾੜਨ ਦੀ ਲੋੜ ਹੈ। ਤੇ ਇਸ ਤਰ੍ਹਾਂ ਹੀ ਤੁਸੀਂ ਚਮਚ ਦੀ ਸਹਾਇਤਾ ਨਾਲ, ਅਗਰ ਜ਼ਿਆਦਾ ਵੱਡਾ ਬਣਾਉਣਾ ਤੇ ਵੱਡਾ ਸਪੂਨ ਲੈ ਲਓ, ਅਗਰ ਛੋਟੇ ਬਣਾਉਣੇ ਨੇ ਤੇ ਛੋਟਾ ਸਪੂਨ ਲੈ ਲਓ, ਜਿਸ ਤਰ੍ਹਾਂ ਦੇ ਮਰਜ਼ੀ ਟੇਢੇ ਮੇਢੇ ਜਾਣ ਦਿਓ, ਠੀਕ ਹੈ ਜੀ।
ਇਹਦਾ ਕੋਈ ਕਲਰ ਉਹ ਨਹੀਂ ਹੁੰਦਾ, ਸਾਈਜ਼ ਸੁਈਜ਼ ਵੀ ਇੰਨਾ ਕਰਨਾ ਹੈ, ਵੱਡਾ ਕਰਨਾ ਜਾਂ ਗੋਲ ਕਰਨਾ, ਇਹਦਾ ਕੋਈ ਨਹੀਂ ਹੁੰਦਾ ਇਸ ਹਿਸਾਬ ਨਾਲ। ਜਦੋਂ ਅਸੀਂ ਕੜ੍ਹੀ 'ਚ ਪਾਣੇ ਨੇ ਤੇ ਅਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ, ਸਗੋਂ ਖਾਣ ਵਾਸਤੇ ਵੀ ਜਿਵੇਂ ਪਾਲਕ ਦੇ ਪਕੌੜੇ ਜਾਂ ਤੁਸੀਂ ਪਿਆਜ਼ਾਂ ਵਾਲੇ ਪਕੌੜੇ ਬਣਦੇ ਤੇ ਸੇਮ ਇੰਝ ਹੀ ਬਣਦੇ ਨੇ। ਇਹ ਦੇਖੋ ਕਿੰਨੇ ਵਧੀਆ ਬਣ ਗਏ ਨੇ, ਪੱਕ ਵੀ ਗਏ ਨੇ ਅੱਛੀ ਤਰ੍ਹਾਂ, ਕਿਉਂਕਿ ਮੈਂ ਸਿਮ ਤੇ ਰੱਖਿਆ ਹੋਇਆ ਬਿਲਕੁਲ। ਗੈਸ ਦੇਖੋ ਸਿਮ ਤੇ ਹੈ, ਆਰਾਮ ਨਾਲ ਬਣਦੇ ਪਏ ਨੇ ਹੌਲੀ ਹੌਲੀ। ਤੇ ਤੁਸੀਂ ਵੀ ਇਸ ਤਰ੍ਹਾਂ ਗੈਸ ਸਿਮ ਤੇ ਰੱਖ ਕੇ ਬਣਾਓ, ਠੀਕ ਹੈ ਜੀ। ਹੁਣ ਬਸ ਸਾਡੇ ਥੋੜ੍ਹੇ ਜਿਹੇ ਪਕੌੜੇ ਰਹਿ ਗਏ ਨੇ, ਇਹ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਬਣਾਉਣੇ ਨੇ, ਜਿੰਨਾ ਤੁਹਾਨੂੰ ਲੋੜ ਨੇ।
ਚਾਟ ਮਸਾਲਾ ਪਾਵਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੀ ਕੜ੍ਹੀ ਦੇਖੋ ਬਿਲਕੁਲ ਤਿਆਰ ਹੋ ਗਈ ਹੈ, ਉਧਰ ਪਕੌੜੇ ਵੀ ਤਿਆਰ ਹੋ ਰਹੇ ਨੇ। ਹੁਣ ਅਸੀਂ ਇੱਕ ਦੋ ਜਿਹੜੇ ਮਸਾਲੇ ਰਹਿ ਗਏ ਨੇ ਪਾਣੇ, ਗਰਮ ਮਸਾਲਾ ਪਹਿਲੇ ਪਾਵਾਂਗੇ। ਹੁਣ ਪਾਵਾਂਗੇ ਸੁੱਕਾ ਧਨੀਆ, ਇਹ ਬਿਲਕੁਲ ਐਂਡ ਤੇ ਪਾਣਾ, ਇਹਦਾ ਫਲੇਵਰ ਬਹੁਤ ਵਧੀਆ ਆਏਗਾ ਕੜ੍ਹੀ ਨੂੰ। ਫਿਰ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦਾਂਗੇ, ਠੀਕ ਹੈ ਜੀ, ਟੇਸਟ ਵਾਸਤੇ। ਖੱਟੀ ਤਾਂ ਵੈਸੇ ਹੀ ਹੈਗੀ, ਪਰ ਚਾਟ ਮਸਾਲੇ ਨਾਲ ਆਪਣਾ ਹੀ ਫਲੇਵਰ ਆਏਗਾ। ਤੇ ਹੁਣ ਅਸੀਂ ਪਾ ਦਾਂਗੇ ਹਰਾ ਧਨੀਆ। ਹਰਾ ਧਨੀਆ ਅਸੀਂ ਕੱਟ ਕੇ ਰੱਖਿਆ ਹੋਇਆ ਤੇ ਨਾਲ ਹੀ ਅਸੀਂ ਹਰਾ ਧਨੀਆ ਪਾ ਦਾਂਗੇ। ਹਰੇ ਧਨੀਆ ਦਾ ਵੀ ਐਂਡ ਤੇ ਪਾਓ ਤੇ ਫਲੇਵਰ ਬਹੁਤ ਵਧੀਆ ਆਉਂਦਾ, ਨਹੀਂ ਤੇ ਅੱਛੀ ਤਰ੍ਹਾਂ ਵਿੱਚ ਹੀ ਗਲ ਜਾਂਦੇ ਨੇ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸਾਡੀ ਬਿਲਕੁਲ ਕੜ੍ਹੀ ਤਿਆਰ ਹੋ ਗਈ ਹੈ ਤੇ ਪਕੌੜੇ ਵੀ ਸਾਡੇ ਤਿਆਰ ਹੋ ਰਹੇ ਨੇ। ਜਿਹੜੇ ਸਾਡੇ ਪਕੌੜੇ ਤਿਆਰ ਨੇ, ਅਸੀਂ ਨਾਲ ਹੀ ਵਿੱਚ ਪਾ ਦੇਵਾਂਗੇ, ਠੀਕ ਹੈ ਜੀ। ਤੇ ਨਾਲ ਹੀ ਅਸੀਂ ਗੈਸ ਬੰਦ ਕਰ ਦੇਣਾ, ਕਿਉਂਕਿ ਇਹ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਤੁਸੀਂ 10 ਮਿੰਟ ਰੱਖ ਕੇ ਦੇਖਣਾ ਕਿ ਆਪਣੇ ਆਪ ਹੀ ਗਾੜ੍ਹੀ ਹੋ ਜਾਣੀ ਹੈ। ਵੇਸਣ ਜਦੋਂ ਠੰਡਾ ਹੁੰਦਾ ਤੇ ਆਪਣੇ ਆਪ ਗਾੜ੍ਹਾ ਹੋ ਜਾਂਦਾ। ਅਗਰ ਨਮਕ ਚੈੱਕ ਕਰ ਲਓ, ਇੱਥੇ ਚੈੱਕ ਕਰਕੇ ਅਸੀਂ ਦੇਖਿਆ ਸਾਨੂੰ ਘੱਟ ਲੱਗਿਆ, ਅਸੀਂ ਨਮਕ ਹੋਰ ਪਾ ਦਿੱਤਾ, ਕਿਉਂਕਿ ਪਕੌੜਿਆਂ ਵਿੱਚ ਵੀ ਨਮਕ ਹੁੰਦਾ ਹੈ, ਇਸ ਵਾਸਤੇ ਤੁਸੀਂ ਹਿਸਾਬ ਦਾ ਹੀ ਪਾਣਾ ਨਮਕ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕੜ੍ਹੀ ਬਹੁਤ ਹੀ ਵਧੀਆ ਬਣ ਗਈ ਹੈ। ਇਹ ਦੇਖੋ ਜੀ, ਪਕੌੜੇ ਕਿੰਨੇ ਵਧੀਆ ਬਣ ਗਏ ਨੇ ਔਰ ਸਾਡੇ ਅਗਲੇ ਪਕੌੜੇ ਵੀ ਨਿਕਲ ਰਹੇ ਨੇ। ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਜਿੰਨੇ ਮਰਜ਼ੀ ਤੁਸੀਂ ਖੁੱਲ੍ਹੇ ਪਕੌੜੇ ਪਾਓ, ਕਿਉਂਕਿ ਪਕੌੜਿਆਂ ਬਿਨਾਂ ਤੇ ਕੜ੍ਹੀ ਦਾ ਟੇਸਟ ਬਿਲਕੁਲ ਵੀ ਨਹੀਂ ਆਉਂਦਾ। ਮਜ਼ਾ ਹੀ ਤਾਂ ਹੀ ਆਉਂਦਾ ਜੇ ਪਕੌੜੇ ਵਿੱਚ ਖੁੱਲ੍ਹੇ ਹੋਣ ਤੇ, ਠੀਕ ਹੈ ਜੀ। ਐਸ ਮੈਂ ਹੋਰ ਕੱਢ ਰਹੀ ਹਾਂ, ਥੋੜ੍ਹੇ ਜਿਹੇ ਪਏ ਵੀ ਹਨ, ਉਹ ਵੀ ਕੱਢਾਂਗੀ ਔਰ ਸਾਰੇ ਪਕੌੜੇ ਅਸੀਂ ਕੜ੍ਹੀ ਵਿੱਚ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹਾ ਜਿਹਾ ਤੇਲ ਬਚਿਆ ਹੈ, ਇਹ ਇੱਕ ਵਾਰੀ ਸਬਜ਼ੀ 'ਚ ਕੱਲ੍ਹ ਬਣ ਜਾਣਾ। ਤੇ ਹੁਣ ਤੁਸੀਂ ਦੇਖੋ ਪਕੌੜੇ ਮੈਂ ਕੜ੍ਹੀ ਕੱਢ ਕੇ ਕਟੋਰੀ ਵਿੱਚ ਪਾਏ ਨੇ ਔਰ ਦੇਖੋ ਪਕੌੜੇ ਕਿੰਨੇ ਫੁੱਲੇ ਫੁੱਲੇ ਬਣੇ ਨੇ। ਬਿਲਕੁਲ ਵੀ ਨਹੀਂ ਤੁਹਾਨੂੰ ਦੇਖੋ ਲੱਗੇਗਾ ਕਿ ਮੁਰਝਾਏ ਹੋਏ ਪਕੌੜੇ ਨੇ ਜਾਂ ਢਿੱਲੇ ਨੇ। ਦੇਖੋ ਜੀ, ਕਿੰਨੇ ਵਧੀਆ ਸੌਫਟ ਬਣੇ ਨੇ ਬਿਲਕੁਲ। ਔਰ ਤੁਸੀਂ ਹਲਕਾ ਜਿਹਾ ਇਹਨੂੰ ਸਪੂਨ ਲਗਾਓਗੇ ਤੇ ਇਹ ਦੇਖੋ ਜੀ ਕਿਸ ਤਰ੍ਹਾਂ ਟੁੱਟਦੇ ਪਏ ਨੇ। ਬਹੁਤ ਹੀ ਸੌਫਟ ਬਣਦੇ ਨੇ ਔਰ ਫੁੱਲੇ ਫੁੱਲੇ ਬਣਦੇ ਨੇ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਕੜ੍ਹੀ ਬਣਾਉਣਾ ਜੀ, ਬਹੁਤ ਹੀ ਵਧੀਆ ਬਣਦੀ ਹੈ। ਔਰ ਬੱਚੇ ਨੂੰ ਵੈਸੇ ਵੀ ਬੜੀ ਪਸੰਦ ਕਰਦੇ ਨੇ, ਕੜ੍ਹੀ ਚਾਵਲ ਖਾਓ, ਫੁਲਕੇ ਨਾਲ ਖਾਓ, ਪਰੌਂਠੀ ਨਾਲ ਖਾਓ, ਚਾਹੇ ਪੂੜੀ ਨਾਲ ਖਾਓ, ਚਾਵਲਾਂ ਨਾਲ ਖਾਓ, ਬਹੁਤ ਹੀ ਵਧੀਆ ਲੱਗਦੀ ਹੈ ਕੜ੍ਹੀ। ਤਾਂ ਸਭ ਦੀ ਫੇਵਰੇਟ ਹੈ ਜੀ। ਔਰ ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾਉਣਾ। ਓਕੇ ਜੀ, thank you.